ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਤੱਕ ਹੋਰ ਨਵਾਂ ਵਿਸ਼ਾ ਲੈ ਕੇ। ਵਿਸ਼ਾ ਕੀ ਹੈ ਦੋਸਤੋ? ਇੱਕ ਚਿੰਤਾ ਵਾਲੀ ਖਬਰ ਹੈ, ਕਿਉਂਕਿ ਅਜੇ ਤੱਕ ਗੱਲ ਉੱਥੇ ਦੀ ਉੱਥੇ ਹੀ ਖੜ੍ਹਦੀ ਜਿਹੜੀ ਉਹ ਦਿਖਾਈ ਦੇ ਰਹੀ ਹੈ। 3704 ਮਾਸਟਰ ਕੇਡਰ ਅਧਿਆਪਕਾਂ ਦੇ ਜਿਹੜੇ ਸੌਰਵ ਸ਼ਰਮਾਂ ਕੇਸ ਵਾਲੇ ਦੇ ਵਿੱਚ ਅੱਜ ਇੱਕ ਪੱਤਰ ਜਿਹੜਾ ਉਹ ਜਾਰੀ ਹੋਇਆ, ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਦੁਪਹਿਰ ਤੇ ਤਕਰੀਬਨ 1:30 ਵਜੇ 'ਤੇ ਇਹ ਪੱਤਰ ਜਿਹੜਾ ਉਹ ਸਾਹਮਣੇ ਨਿਕਲ ਕੇ ਆਇਆ। ਅੱਜ ਹੀ ਜਿਹੜਾ ਹੈ 9/10/2025 ਦਾ ਇਹ ਪੱਤਰ ਹੈ। ਜਦੋਂ ਇਹ ਪੱਤਰ ਆਇਆ, ਕਿਉਂਕਿ ਹਾਲੇ ਤੱਕ ਇਸ ਪੱਤਰ ਦੇ ਵਿੱਚ ਕੋਈ ਸਪਸ਼ਟ ਨਹੀਂ ਕੀਤਾ ਗਿਆ ਕਿ 3704 ਅਧਿਆਪਕ ਦੇ ਜਿਹੜੇ ਸੌਰਵ ਸ਼ਰਮਾਂ ਕੇਸ ਨੂੰ ਜਿਹੜਾ ਬੇਸ ਬਣਾ ਕੇ ਉਹ ਕੇਸ ਲੱਗਿਆ ਹੋਇਆ, ਉਹਦੇ ਵਿੱਚ ਪੰਜਵਾਂ ਪੇ ਕਮਿਸ਼ਨ ਹੈ ਕਿ ਛੇਵਾਂ ਪੇ ਕਮਿਸ਼ਨ ਹੈ। ਸਿਰਫ ਹਦਾਇਤ ਕੀ ਕੀਤੀ ਗਈ ਹੈ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦੇਖਿਓ, civil writ petition number 15896 of 2023 Saurabh Sharma ਬਨਾਮ ਪੰਜਾਬ ਸਰਕਾਰ ਵਿੱਚ ਹੋਏ ਫੈਸਲੇ ਦੇ ਆਧਾਰ ਤੇ ਡਿਸਪੋਜ਼ ਆਫ ਹੋਏ ਜਾਂ ਹੋ ਰਹੇ ਕੋਰਟ ਕੇਸਾਂ ਵਿੱਚ ਮਾਣਯੋਗ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਸੰਬੰਧੀ ਹੈ। ਭਾਵ ਵੀ ਉਹਨਾਂ ਦੇ ਜਿਹੜਾ ਹੈਗਾ ਕੋਰਟ ਦੇ ਕੇਸ ਆਏ ਨੇ, ਚਾਹੇ ਉਹ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਨੇ, ਉਹਨਾਂ ਨੂੰ ਸੌਰਵ ਸ਼ਰਮਾਂ ਕੇਸ ਦੇ ਵਿੱਚ ਜਾਂ ਹੋਰ ਉਹਨੂੰ ਬੇਸ ਬਣਾ ਕੇ ਜਿੰਨੇ ਕੇਸ ਲੱਗੇ ਹੈ ਕਿ ਜਿਹੜੇ ਕੋਰਟ ਦੇ ਆਰਡਰ ਨੇ ਉਹਨਾਂ ਨੂੰ ਜਾਰੀ ਕੀਤਾ ਜਾਵੇ। ਹੁਣ ਆਪਾਂ ਨੂੰ ਵੀ ਪਤਾ ਦੋਸਤੋ, ਕੋਰਟ ਦੇ ਕੇਸਾਂ ਦੇ ਵਿੱਚ ਇਹ ਲਿਖਿਆ ਗਿਆ ਕਿ 10 300 34 800 ਪਲੱਸ 5000 ਗ੍ਰੇਡ ਪੇ। ਗੱਲ ਫਿਰ ਉੱਥੇ ਦੀ ਉੱਥੇ ਖੜ੍ਹੀ ਹੈ। ਹੁਣ ਇਹਨਾਂ ਨੇ ਕੁਛ ਵੀ ਇਹਦੇ ਵਿੱਚ ਮੈਂਸ਼ਨ ਨਹੀਂ ਕੀਤਾ ਕਿ ਉਹਨਾਂ ਨੂੰ ਪੰਜਵਾਂ ਮਿਲੂਗਾ ਜਾਂ ਛੇਵਾਂ ਮਿਲੂਗਾ, ਕਿਉਂਕਿ ਸਿਰਫ ਇੱਕ ਅੱਖਰ ਲਿਖਣ ਦੇ ਨਾਲ ਪੂਰੀ ਦੀ ਪੂਰੀ ਗੱਲ ਕਲੀਅਰ ਹੋ ਜਾਂਦੀ ਸੀ। ਜੇਕਰ ਹੁਣ ਤੁਸੀਂ ਦੇਖਦੇ ਹੋ ਆ, ਤੁਹਾਡਾ ਇੱਕ ਲਾਈਨ ਆਪਾਂ ਹੋਰ ਪੜ੍ਹ ਲੈਂਦੇ, ਹੋਰ ਵੀ ਜ਼ਿਆਦਾ ਕਲੀਅਰ ਹੋ ਜਾਂਦਾ ਹੈ। ਲਿਖਿਆ ਕਿਹਨੂੰ ਗਿਆ ਜੀ? ਸਮੂਹ ਜ਼ਿਲ੍ਹਾ ਸਿੱਖਿਆ ਅਫਸਰ, ਠੀਕ ਹੈ ਜੀ, ਅਤੇ ਸਕੂਲ ਮੁਖੀ ਨੂੰ। ਭਾਵ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੁਣ ਤਨਖਾਹ ਬਣਨੀ ਹੈ, ਉਹ ਇਹਨਾਂ ਦੇ ਉੱਪਰ ਇੰਪਲੀਮੈਂਟ ਹੋਣਾ, ਉਹ ਛੇਵਾਂ ਵੀ ਹੋ ਸਕਦਾ ਅਤੇ ਪੰਜਵਾਂ ਵੀ ਹੋ ਸਕਦਾ, ਕਿਉਂਕਿ ਇਹਦੇ ਵਿੱਚ ਕੋਈ ਸਪਸ਼ਟ ਨਹੀਂ ਕੀਤਾ ਗਿਆ ਕਿ ਕਿਹੜਾ। ਸਿਰਫ ਇਹਨਾਂ ਨੇ ਕਹਿ ਤਾ ਵੀ ਜਿਹੜੇ ਕੋਰਟ ਦੇ ਹੁਕਮ ਹੈ ਉਹਨਾਂ ਨੂੰ ਲਾਗੂ ਕੀਤਾ ਜਾਵੇ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵਿੱਤ ਵਿਭਾਗ ਅਤੇ ਪਰਸੋਨਲ ਵਨ ਸ਼ਾਖਾ ਦਾ ਪੱਤਰ ਨੰਬਰ ਜਿਹੜਾ ਹੋਇਆ 3/10/2025 ਨੂੰ ਜਿਹੜਾ ਹੋਇਆ ਸੀ। ਉਪਰੋਕਤ ਵਿਸ਼ੇ ਤੇ ਹਵਾਲਾ ਅਧੀਨ ਪੱਤਰ ਦੀ ਕਾਪੀ ਆਪ ਨੂੰ ਯੋਗ ਕਾਰਵਾਈ ਹਿੱਤ ਭੇਜਦੇ ਹੋਏ ਲਿਖਿਆ ਜਾਂਦਾ ਹੈ ਕਿ ਪੱਤਰ ਵਿੱਚ ਦਰਜ ਹਦਾਇਤਾਂ ਦੀ ਪਾਲਣਾ ਕਰਨੀ ਯਕੀਨੀ ਬਣਾਇਆ ਜਾਵੇ। ਕਿਉਂਕਿ ਜਿਹੜਾ ਪੱਤਰ ਦੇਖੋ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਅਲੱਗ ਤੋਂ ਭੇਜਿਆ ਜਾ ਚੁੱਕਾ ਹੈ। ਸਿਰਫ ਇਹਨਾਂ ਨੇ ਜਿਹੜਾ ਇਹ ਪੱਤਰ ਹੈ ਇਹ ਜਨਰਲ ਕਰਤਾ, ਜਿਹੜੇ ਪਰਸਨਲ ਪੱਤਰ ਹੈ ਉਹ ਉਹਨਾਂ ਤੱਕ ਮੇਬੀ ਸ਼ਾਇਦ ਸਿੱਖਿਆ ਅਫਸਰਾਂ ਤੱਕ ਪਹੁੰਚ ਗਿਆ, ਜਾਂ ਜਿਹੜਾ ਪਹਿਲਾਂ ਪੱਤਰ ਜਾਰੀ ਹੋਇਆ ਸੀ ਉਹਦੀ ਦੇ ਜਿਹੜਾ ਬੇਸ 'ਤੇ ਜਾਂ ਉਹਦੀ ਪਾਲਣਾ ਕਰਨ ਹਿੱਤ ਜਿਹੜਾ ਇਹ ਨਵਾਂ ਪੱਤਰ ਜਿਹੜਾ ਜਾਰੀ ਕੀਤਾ ਗਿਆ ਕਿ ਇਸ ਪੱਤਰ ਦੇ ਅਕੋਰਡਿੰਗ ਜਿਹੜੇ ਪਹਿਲਾਂ ਤੁਹਾਨੂੰ ਗ੍ਰੇਡ ਪੇ ਦੱਸੇ ਗਏ ਆ ਉਹਨਾਂ ਦੇ ਅਕੋਰਡਿੰਗ ਸੈਲਰੀ ਬਣਾਈ ਜਾਵੇ। ਤਾਂ ਦੋਸਤੋ, ਗੱਲ ਭੰਬਲ ਭੂਸੇ 'ਚ ਅਜੇ ਵੀ ਉੱਥੇ ਦੀ ਉੱਥੇ ਖੜ੍ਹੀ ਹੈ। ਜੇਕਰ ਇਹ ਬਕਾਇਦਾ ਇਹ ਲਿਖਦੇ ਹੈ ਕਿ ਕੋਰਟ ਦੇ ਹੁਕਮਾਂ ਦੇ ਅਨੁਸਾਰ 3704 ਨੂੰ ਛੇਵੇਂ ਪੇ ਕਮਿਸ਼ਨ ਦੇ ਬਣਦੇ ਲਾਭ ਦਿੱਤੇ ਜਾਣ, ਤਾਂ ਦੇਖੋ ਗੱਲ ਕਲੀਅਰ ਹੋ ਜਾਂਦੀ ਹੈ। ਹੁਣ ਆਪਾਂ ਨੂੰ ਵੀ ਪਤਾ ਹੈ ਕਿ ਜਿਹੜੇ ਪਹਿਲਾਂ ਪੱਤਰ ਜਾਰੀ ਹੋਏ ਆ ਉਹਦੇ ਵਿੱਚ ਸਿਰਫ ਉਹਨਾਂ ਨੇ ਇਕੱਲਾ ਇਹ ਕਿਹਾ ਵੀ 3704 ਅਧਿਆਪਕਾਂ ਨੂੰ ਜਿਹੜੇ ਪਟੀਸ਼ਨਰਸ ਨੇ ਕੋਰਟ ਦੇ ਹੁਕਮਾਂ ਅਨੁਸਾਰ ਉਹਨਾਂ ਨੂੰ 10 300 34 800 5000 ਗ੍ਰੇਡ ਪੇ ਦੇ ਹਿਸਾਬ ਨਾਲ ਜਿਹੜੀ ਉਹ ਸੈਲਰੀ ਬਣਾਈ ਜਾਵੇ। ਹੁਣ ਬਹੁਤ ਸਾਰੇ ਅਧਿਆਪਕ ਕਹਿ ਲਈਏ ਜਾਂ ਕਲਰਕ ਕਹਿ ਲਈਏ ਜਾਂ DO ਕਹਿ ਲਈਏ ਜਾਂ DDOs ਕਹਿ ਲਈਏ, ਉਸ ਨੂੰ ਇਹ ਮੰਨਦੇ ਆ ਕਿ ਜਿਹੜਾ 10 300 34 800 ਪਲੱਸ 5000 ਗ੍ਰੇਡ ਪੇ ਹੈ ਉਹ ਪੰਜਵੇਂ ਪੇ ਸਕੇਲ ਦੇ ਵਿੱਚ ਆਉਂਦਾ, ਅਤੇ ਜਦ ਕਿ ਕੁਛ DDOs ਜਾਂ ਹੋਰ ਜਿਹੜੇ ਪੁਰਾਣੇ ਅਧਿਆਪਕ ਨੇ ਉਹਨਾਂ ਦੇ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਵੀ 10 300 34 800 5000 ਗ੍ਰੇਡ ਪੇ ਸਾਡੇ ਵੇਲੇ ਸੀ ਅਤੇ ਸਾਨੂੰ ਛੇਵੇਂ ਦੇ ਅਕੋਰਡਿੰਗ ਜਿਹੜੀ ਉਹ ਤਨਖਾਹ ਮਿਲਦੀ ਹੈ।
ਹੁਣ ਗੱਲ ਦਾ ਨਿਚੋੜ ਕੀ ਹੈ, ਅਜੇ ਤੱਕ ਨਹੀਂ ਨਿਕਲਿਆ ਕਿ ਇਹ ਪੰਜਵਾਂ ਮੰਨਿਆ ਜਾਵੇ ਜਾਂ ਛੇਵਾਂ ਮੰਨਿਆ ਜਾਵੇ, ਕਿਉਂਕਿ ਜੇਕਰ ਪੰਜਵਾਂ ਬਣਦਾ ਤਾਂ ਬਹੁਤ ਦੁੱਖ ਦੀ ਗੱਲ ਹੈ, ਜੇ ਛੇਵਾਂ ਬਣਦਾ ਤਾਂ ਕਿਉਂ ਜਾਰੀ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ, ਕਿਉਂ ਸਪਸ਼ਟ ਨਹੀਂ ਕੀਤਾ ਜਾ ਰਿਹਾ? ਅਜੇ ਵੀ ਗੱਲ ਉੱਥੇ ਦੀ ਉੱਥੇ ਹੀ ਖੜ੍ਹੀ ਹੈ। ਸੋ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੇ ਜਿਸ ਤਰ੍ਹਾਂ ਕਿ ਤਿਉਹਾਰਾਂ ਦੇ ਦਿਨ ਆ ਰਹੇ ਆ, ਆਪਾਂ ਨੂੰ ਪਤਾ ਵੀ ਸੈਂਟਰ ਦਾ ਜਿਹੜਾ ਡੀਏ ਵੀ ਹੈ ਉਹ 55 ਤੋਂ ਵੱਧ ਕੇ 58% ਹੋ ਗਿਆ, ਅਤੇ ਜਿਹੜੇ ਪੰਜਾਬ ਦੇ ਕਰਮਚਾਰੀ ਆ ਉਹ ਵਿਚਾਰੇ ਇਸੇ ਆਸ ਦੇ ਵਿੱਚ ਬੈਠੇ ਕਿ ਦੀਵਾਲੀ ਦੇ ਉੱਪਰ ਕੋਈ ਬੋਨਸ ਮਿਲੂਗਾ, ਸ਼ਾਇਦ ਸਾਡਾ ਵੀ ਜਿਹੜਾ ਉਹ ਡੀਏ ਵਧਾ ਕੇ 42 ਤੋਂ 50 ਹੋਊਗਾ ਜਾਂ 55 ਹੋਊਗਾ ਜਾਂ 58 ਤਾਂ ਚਲੋ ਹਜੇ ਬਹੁਤ ਦੂਰ ਦੀ ਗੱਲ ਹੈ, ਵੀ ਸ਼ਾਇਦ 42 ਤੋਂ 50 ਹੀ ਹੋ ਜੇ, 5% ਵੱਧ ਜੇ ਤਾਂ ਵੈਸੇ ਤਾਂ ਉਹ 13% ਡੀਏ ਦੀ ਗੱਲ ਕਰ ਰਹੇ ਹੈ ਅਤੇ 16% ਡੀਏ ਦਾ ਹਜੇ ਬਕਾਇਆ ਬਾਕੀ ਹੈ। ਮਤਲਬ ਜੇ ਕਹਿ ਦਈਏ ਵੀ ਮੁਲਾਜ਼ਮਾਂ ਦਾ ਕਰੋੜਾਂ ਰੁਪਈਆ ਸਰਕਾਰ ਬੰਨੀ ਪੈਂਡਿੰਗ ਪਿਆ, ਠੀਕ ਹੈ ਜੀ, ਤਾਂ ਉਹ ਇੰਨਾ ਛੇਤੀ ਦੇਣ ਲਈ ਅਜੇ ਰਾਜੀ ਨਹੀਂ। ਪਰ ਹੁਣ 3704 ਅਧਿਆਪਕਾਂ ਦੇ ਲਈ ਜਿਹੜੀ ਸਮੱਸਿਆ ਵਿਚਾਰੀ ਉੱਥੇ ਦੀ ਉੱਥੇ ਹੀ ਖੜ੍ਹੀ ਹੈ। ਹੁਣ ਜਾਂ ਤਾਂ ਯੂਨੀਅਨ ਵਾਲੇ ਮੈਂਬਰ ਦੱਸ ਸਕਦੇ ਆ ਜਾਂ ਜਿਹੜੇ ਐਕਸਪਰਟ ਨੇ, ਜਾਂ ਜਦੋਂ ਇਹ ਪੱਤਰ ਥੋੜ੍ਹਾ ਜਿਹਾ ਇੰਪਲੀਮੈਂਟ ਹੋਣ ਦੇ ਵਿੱਚ ਰੂਪ ਦੇ ਵਿੱਚ ਆਇਆ, ਡੀਡੀਓਜ਼ ਕੀ ਕਹਿ ਰਹੇ ਆ, ਡੀਓ ਕੀ ਕਹਿ ਰਹੇ ਆ, ਉਦੋਂ ਥੋੜ੍ਹੀ ਜਿਹੀ ਜਿਹੜੀ ਉਹ ਜਾਣਕਾਰੀ ਨਿਕਲ ਕੇ ਸਾਹਮਣੇ ਆਊਗੀ ਕਿ ਇਹ ਪੰਜਵੇਂ ਦੇ ਅਕੋਰਡਿੰਗ ਬਣਾਉਣਗੇ ਜਾਂ ਛੇਵੇਂ ਦੇ ਅਕੋਰਡਿੰਗ ਬਣਾਉਣਗੇ। ਉਹ ਕੀ ਨਿਕਲ ਕੇ ਆਊਗੀ ਉਹ ਤੁਹਾਨੂੰ ਤਕਰੀਬਨ ਸਾਰੇ ਟੀਚਰਾਂ ਨੂੰ ਪਤਾ ਲੱਗ ਹੀ ਜਾਣਾ ਦੋਸਤੋ, ਕਿਉਂਕਿ ਡੀਡੀਓਜ਼ ਨੇ ਤੁਹਾਡੇ ਤੋਂ ਡਾਟਾ ਕਲੈਕਟ ਕਰਨਾ ਜਾਂ ਜਦੋਂ ਬਿੱਲ ਬਣਨੇ ਆ ਉਦੋਂ ਥੋੜ੍ਹੀ ਬਹੁਤ ਜਾਣਕਾਰੀ ਕੀਤੀ ਜਾਣੀ ਹੈ, ਜਾਂ ਅਕਸਰ ਮਤਲਬ ਇਹ ਪਤਾ ਲੱਗ ਹੀ ਜਾਂਦਾ। ਤਾਂ ਜੇ ਤਾਂ ਦੇਖੋ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਬਣਦਾ ਤਾਂ ਚਲੋ ਤਾਂ ਬਹੁਤ ਵਧੀਆ ਗੱਲ ਹੈ, ਪਰਮਾਤਮਾ ਵੈਸੇ ਤਾਂ ਕਰੇ ਛੇਵੇਂ ਦੇ ਅਕੋਰਡਿੰਗ ਹੀ ਬਣਾਇਆ ਜਾਵੇ, ਪਰ ਜੇ ਪੰਜਵੇਂ ਦੇ ਬਣਾਉਂਦਾ ਤਾਂ ਫਿਰ ਵੀ ਦੋਸਤੋ ਜਿਵੇਂ ਕਹਿੰਦੇ ਵੀ ਆਪਣਾ ਸੰਘਰਸ਼ ਉਸੇ ਤਰ੍ਹਾਂ ਹੀ ਜਿਹੜਾ ਉਹ ਚੱਲੂਗਾ, ਕਿਉਂਕਿ ਪੰਜਵਾਂ ਤਾਂ ਦੇਖੋ ਮਨਜ਼ੂਰ ਹੀ ਨਹੀਂ ਕੀਤਾ, ਗੱਲ ਤਾਂ ਛੇਵੇਂ ਦੀ ਹੋ ਰਹੀ ਹੈ, ਸੈਂਟਰ ਦੇ ਵਿੱਚ ਅੱਠਵਾਂ ਵੀ ਚੱਲ ਰਿਹਾ, ਠੀਕ ਹੈ ਜੀ। ਸੋ ਐਕਸਪਰਟ ਦੱਸ ਸਕਦੇ ਆ ਜਾਂ ਯੂਨੀਅਨ ਦੇ ਮੈਂਬਰ ਦੱਸ ਸਕਦੇ ਆ, ਕਿਰਪਾ ਕਰਕੇ ਜੇਕਰ ਕੋਈ ਜ਼ਿਆਦਾ ਐਕਸਪਰਟ ਬੈਠਾ ਹੈ, ਕਿਉਂਕਿ ਹੋ ਸਕਦਾ ਕਿਸੇ ਕੋਲ ਵੀਡੀਓ ਪਹੁੰਚੀ ਤਾਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਆਪਣੀ ਰਾਏ ਵਿਚਾਰ ਜ਼ਰੂਰ ਸਾਂਝੇ ਕਰਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ।